ਗੁਰਗ ਬਗਿਆੜ, ਬੁੱਢਾ ਬਗਿਆੜ ਅਗਰ ਇਹ ਆਖੇ ਕਿ ਐ ਭੇਡੋ, ਐ ਬੱਕਰੀਓ, ਤੁਸੀਂ ਮੈਥੋਂ ਡਰੋ ਨਾ, ਮੈਂ ਤੁਹਾਨੂੰ ਪਕੜਨਾ ਛੱਡ ਦਿੱਤਾ ਹੈ, ਤਾਂ ਉਸਨੇ ਪਕੜਨਾ ਥੋੜੀ ਛੱਡਿਆ, ਉਸ ਤੋਂ ਪਕੜੀਆਂ ਹੀ ਨਹੀਂ ਜਾਂਦੀਆਂ, ਭੇਡਾਂ ਪਕੜੀਆਂ ਹੀ ਨਹੀਂ ਜਾਂਦੀਆਂ, ਬੱਕਰੀਆਂ ਪਕੜੀਆਂ ਹੀ ਨਹੀਂ ਜਾਂਦੀਆਂ। ਬੁੱਢੇ ਮਨੁੱਖ ਨੇ ਗੁਨਾਹਾਂ ਦਾ ਤਿਆਗ ਨਹੀਂ ਕੀਤਾ, ਗੁਨਾਹ ਹੀ ਉਸ ਦਾ ਤਿਆਗ ਕਰਕੇ ਚਲੇ ਗਏ ਨੇ। ਗੁਨਾਹਾਂ ਨੇ ਬੈਠਣਾ ਸੀ ਹੱਥਾਂ ਦੇ ਵਿੱਚ, ਪੈਰਾਂ ਦੇ ਵਿੱਚ, ਅੱਖਾਂ ਦੇ ਵਿੱਚ, ਕੰਨਾਂ ਦੇ ਵਿੱਚ, ਜ਼ਬਾਨ ਦੇ ਵਿੱਚ, ਤੇ ਇਹ ਸਾਰੀਆਂ ਹੀ ਕੁਰਸੀਆਂ ਟੁੱਟੀਆਂ ਪਈਆਂ, ਗੁਨਾਹ ਵਿਚਾਰੇ ਬੈਠਣ ਤੇ ਕਿੱਥੇ ਬੈਠਣ, ਕਿਹੜੀ ਥਾਂ ਤੇ ਬੈਠਣ। ਦਰ ਜਵਾਨੀ ਤੌਬਾ ਕਰਦਨ ਸੀਰਤ ਪੈਗੰਬਰੀਸਤ, ਵਕਤ ਪੀਰੀ ਗੁਰਗੇ ਜ਼ਾਲਮ ਮੈਂ ਸ਼ਬਦ ਪਰਹੇਜ਼ਗਾਰ। ਤੋ ਮੈਂ ਅਰਜ਼ ਕਰਿਆ ਸੀ ਸਭ ਤੋਂ ਵੱਡੀ ਭੇਟਾ ਹੈ ਆਪਣੀ ਮਤ ਰੱਖਣੀ, ਸਭ ਤੋਂ ਵੱਡੀ ਪ੍ਰਾਪਤੀ ਹੈ ਗੁਰੂ ਦੀ ਮਤ ਲੈ ਜਾਣੀ, ਸਭ ਤੋਂ ਵੱਡੀ ਭੇਟਾ ਹੈ ਬਈ ਮੈਂ ਆਪਣੀ ਸੋਚਣੀ ਇੱਥੇ ਅਰਪਣ ਕਰਦਾ, ਆਇੰਦਾ ਐ ਗੁਰੂ ਮੈਂ ਤੇਰੀ ਮਤ ਦੇ ਮੁਤਾਬਕ ਜੀਵਾਂਗਾ। ਇਹ ਸਭ ਤੋਂ ਵੱਡੀ ਪ੍ਰਾਪਤੀ ਹੋ ਗਈ, ਗੁਰੂ ਦੀ ਮਤ ਲੈ ਲਈ, ਆਪਣੀ ਦੇ ਦਿੱਤੀ, ਸਭ ਤੋਂ ਵੱਡੀ ਭੇਟਾ। ਜਦ ਕਿਸੇ ਕੋਲ ਗੁਰੂ ਦੀ ਸੋਚਣੀ ਆ ਜਾਏ ਤੇ ਗੁਰੂ ਦੀ ਸੋਚਣੀ ਦੇ ਮੁਤਾਬਕ ਜੀਵੇ ਸਿੱਖ, ਆਪਣੀ ਮਤ ਦੇ ਮੁਤਾਬਕ ਬੰਦਾ ਦੁਪਹਿਰੇ ਉੱਠੇ, ਪਰ ਗੁਰੂ ਦੀ ਮਤ ਦੇ ਮੁਤਾਬਕ ਤੇ ਅੰਮ੍ਰਿਤ ਵੇਲੇ ਉੱਠਣਾ ਹੀ ਪਏਗਾ, ਜਪ ਕਰਨਾ ਹੀ ਪਏਗਾ, ਗੁਰ ਮੰਤਰ ਜਪਣਾ ਹੀ ਪਏਗਾ, ਮੂਲ ਮੰਤਰ ਜਪਣਾ ਹੀ ਪਏਗਾ। ਔਰ ਜਪਣ ਦਾ ਢੰਗ ਜਿਸ ਢੰਗ ਨਾਲ ਗੁਰੂ ਨਾਨਕ ਨੇ ਦੱਸਿਆ, ਮੈਂ ਆਪ ਜੀ ਦੇ ਸਾਹਮਣੇ ਫਿਰ ਅਰਜ਼ ਕਰਾਂਗਾ। ਤੋ ਗੁਰੂ ਨਾਨਕ ਨੇ ਇੱਕ ਮੁਕੰਮਲ ਇਨਸਾਨ ਦਾ ਜੋ ਖਾਕਾ ਚਿਤਰਿਆ, ਜਿਸ ਦਾ ਨਾਮ ਆਪਨੇ ਰੱਖਿਆ ਸਿੱਖ, ਅਗਾਂਹ ਚੱਲ ਕੇ ਗੁਰੂ ਨਾਨਕ ਦੇ ਦੂਸਰੇ ਸਰੂਪ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਉਸ ਖਾਕੇ ਦੇ ਵਿੱਚ ਜਿਹੜਾ ਰੰਗ ਭਰਿਆ ਹੈ, ਉਹ ਹੈ ਹੁਕਮ ਮੰਨਣ ਦਾ ਰੰਗ। ਸਾਰੀ ਜ਼ਿੰਦਗੀ ਭਾਈ ਲਹਿਣਾ ਹੁਕਮ ਮੰਨਣ ਦੀ ਤਸਵੀਰ ਬਣੀ ਰਹੇ। ਦੋ ਤਿੰਨ ਉਦਾਹਰਣ ਮੈਂ ਤੁਹਾਡੇ ਸਾਹਮਣੇ ਰੱਖਾਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਹੱਥ ਦੇ ਵਿੱਚ ਖੂਬਸੂਰਤ ਕਟੋਰਾ ਹੈ, ਨਾਲ ਸੰਗਤਾਂ ਨੇ, ਬਾਰ-ਬਾਰ ਪਾਤਸ਼ਾਹ ਦੇਖਦੇ ਨੇ, ਚਲੇ ਆ ਰਹੇ ਨੇ। ਉਸ ਕਟੋਰੇ ਨੂੰ ਸਤਿਗੁਰ ਇੱਕ ਐਸੇ ਸਰੋਵਰ ਦੇ ਸੁੱਟ ਦਿੰਦੇ ਨੇ ਜਿੱਥੇ ਚਿੱਕੜ ਤੇ ਜ਼ਿਆਦਾ ਹੈ ਪਰ ਪਾਣੀ ਘੱਟ ਹੈ।
ਔਰ ਸਤਿਗੁਰ ਫਿਰ ਸੰਗਤਾਂ ਦੀ ਤਰਫ ਦੇਖਦੇ ਨੇ। ਆਪ ਦੇ ਨਾਲ ਸਾਹਿਬਜ਼ਾਦੇ ਵੀ ਨੇ, ਬਾਬਾ ਸ੍ਰੀ ਚੰਦ, ਬਾਬਾ ਲਖਮੀ ਦਾਸ। ਸਤਿਗੁਰ ਸ੍ਰੀ ਚੰਦ ਨੂੰ ਕਹਿੰਦੇ ਨੇ, ਬੇਟਾ ਇਹ ਕਟੋਰਾ ਕੱਢ ਲਿਆ। ਤੇ ਪਤਾ ਸ੍ਰੀ ਚੰਦ ਨੇ ਕੀ ਆਖਿਆ? ਗੁਰਦੇਵ ਪਿਤਾ, ਜੇ ਕੱਢ ਕੇ ਹੀ ਲਿਆਣਾ ਤੇ ਸੁੱਟਿਆ ਕਿਉਂ ਹੈ? ਸਾਡੇ ਸਾਹਮਣੇ ਤੇ ਸੁੱਟਿਆ ਤੁਸੀਂ, ਕਿਉਂ ਸੁੱਟਿਆ? ਵਡੇਰੀ ਉਮਰ ਹੋ ਗਈ, ਆਪ ਦੀ ਅਣਹੋਣੀਆਂ ਗੱਲਾਂ ਕਰਨ ਲੱਗ ਪਏ ਹੋ। ਤੇ ਅਸੀਂ ਤੁਹਾਡੇ ਸਾਹਿਬਜ਼ਾਦੇ ਹਾਂ, ਜੇ ਕੱਢ ਕੇ ਲਿਆਣਾ ਕਿਸੇ ਸੇਵਕ ਨੂੰ ਆਖੋ। ਫਿਰ ਇਹ ਕਟੋਰਾ ਚਿੱਕੜ ਦੇ ਚ ਹੈ, ਤੇ ਜੇ ਗਏ ਤੇ ਸਾਡੇ ਕੱਪੜੇ ਭਿੱਜ ਜਾਣਗੇ, ਸਾਰਾ ਜਿਸਮ ਚਿੱਕੜ ਆਲੂਦ ਹੋ ਜਾਏਗਾ। ਪਰਉਪਕਾਰ ਨੂੰ ਕਿਧਰੇ ਮਾਮੂਲੀ ਨਾ ਸਮਝਣਾ। ਜੋ ਚਿੱਕੜ ਦੇ ਅੰਦਰ ਵੜਨਾ ਨਹੀਂ ਚਾਹੁੰਦਾ, ਉਹ ਕਿਸੇ ਨੂੰ ਫਸੇ ਹੋਏ ਚਿੱਕੜ ਦੇ ਚੋਂ ਕੱਢ ਵੀ ਨਹੀਂ ਸਕੇਗਾ, ਛਿੱਟੇ ਤੇ ਲੱਗਣਗੇ। ਜੋ ਸੇਕ ਤੋਂ ਡਰਦਾ ਹੈ, ਤਪਸ ਤੋਂ ਡਰਦਾ ਹੈ, ਕਿਸੇ ਨੂੰ ਬਲਦੀ ਹੋਈ ਅੱਗ ਦੇ ਚੋਂ ਨਹੀਂ ਕੱਢ ਸਕਦਾ। ਪਰਉਪਕਾਰ ਕਿਧਰੇ ਮਾਮੂਲੀ ਖੇਡ ਨਾ ਸਮਝ ਲੈਣਾ, ਔਖਾ ਕੰਮ ਹੈ। ਸਤਿਗੁਰ ਨੇ ਲਖਮੀ ਦਾਸ ਨੂੰ ਆਖਿਆ, ਕਟੋਰਾ ਤੂੰ ਕੱਢ ਲਿਆ। ਤੇ ਲਖਮੀ ਦਾਸ ਵੀ ਹੱਥ ਜੋੜ ਕੇ ਕਹਿਣ ਲੱਗਾ, ਪਾਤਸ਼ਾਹ ਕੱਪੜੇ ਬੜੇ ਸੋਹਣੇ ਪਾਏ ਹੋਏ ਨੇ, ਮੈਲੇ ਹੋ ਜਾਣਗੇ, ਤੇ ਆਪ ਦੇ ਨਾਲ ਇਤਨੀਆਂ ਸੰਗਤਾਂ ਆ ਰਹੀਆਂ ਨੇ, ਇਤਨੇ ਸੇਵਕ ਨੇ, ਕਿਸੇ ਨੂੰ ਵੀ ਕਹਿ ਦੋ ਕੱਢ ਕੇ ਲੈ ਆਣਗੇ। ਤੇ ਵੱਡੇ ਭਰਾਤਾ ਜੀ ਠੀਕ ਕਹਿੰਦੇ ਨੇ, ਜੇ ਕੱਢ ਕੇ ਹੀ ਲਿਆਣਾ ਸੀ ਤੇ ਤੁਸੀਂ ਸੁੱਟਿਆ ਕਿਉਂ ਹੈ? ਸਤਿਗੁਰ ਹੁਣ ਲਹਿਣੇ ਦੀ ਤਰਫ ਇਸ਼ਾਰਾ ਕਰਦੇ ਨੇ, ਸਿਰਫ ਇਸ਼ਾਰਾ ਹੀ ਕੀਤਾ ਹੈ, ਨਾਲ ਹੀ ਚੱਲ ਰਿਹਾ ਸੀ। ਲਹਿਣਾ ਭੱਜਿਆ ਹੋਇਆ ਗਿਆ, ਗੋਡਿਆਂ ਤੋਂ ਵੀ ਉੱਚਾ ਉੱਚਾ ਚਿੱਕੜ ਸੀ, ਸਾਰਾ ਜਿਸਮ ਚਿੱਕੜ ਆਲੂਦ ਹੋ ਗਿਆ, ਸਾਰੇ ਕੱਪੜੇ ਚਿੱਕੜ ਆਲੂਦ ਹੋ ਗਏ। ਕਟੋਰਾ ਕੱਢ ਕੇ ਲਿਆ ਰਹੇ ਨੇ ਚਿੱਕੜ ਨਾਲ ਲਿਬੜੇ ਹੋਏ ਲਹਿਣਾ ਜੀ। ਇਸ ਚਿੱਕੜ ਦੇ ਨਾਲ ਲਿਬੜੇ ਹੋਏ ਲਹਿਣੇ ਨੂੰ ਗੁਰੂ ਨਾਨਕ ਨੇ ਗਲਵਕੜੀ ਚ ਲੈ ਲਿਆ। ਆਖਿਆ, ਪੁਰਖਾ ਤੂੰ ਇਹ ਕਟੋਰਾ ਚਿੱਕੜ ਦੇ ਚੋਂ ਨਹੀਂ ਕੱਢਿਆ, ਸਾਰੀ ਮਖਲੂਕ ਨੂੰ ਚਿੱਕੜ ਦੇ ਚੋਂ ਕੱਢਿਆ। ਮੈਂ ਤੇ ਇਹੀ ਦੇਖਣਾ ਚਾਹੁੰਦਾ ਸੀ, ਮੈਂ ਤੇ ਇੰਨਾ ਹੀ ਦੇਖਣਾ ਸੀ। ਬੜੀ ਪ੍ਰੀਖਿਆ ਲਈ ਹੈ, ਐਵੇਂ ਨਹੀਂ ਜੋ ਹੈ ਆਪਣੀ ਜੋਤ ਦਾ ਪ੍ਰਵੇਸ਼ ਕੀਤਾ। ਕਹਿੰਦੇ ਨੇ ਸਮਾਜ ਦਾ ਮੁਖੀ, ਧਰਮ ਦਾ ਮੁਖੀ, ਦੇਸ਼ ਦਾ ਮੁਖੀ, ਕੌਮ ਦਾ ਮੁਖੀ ਚੁਣਨ ਲੱਗਿਆਂ ਬਹੁਤ ਸਾਵਧਾਨੀ ਸੁਚੇਤਪਣਾ ਚਾਹੀਦਾ ਹੈ।
ਗਾਲਿਬ ਕਹਿੰਦਾ ਹੈ, कारवां के लुट जाने का गम नहीं गालिब, सवाल तो था तेरी रहबरी का। ਕਹਿੰਦਾ ਮੈਂ ਲੁੱਟ ਗਿਆ, ਮੈਂ ਬਰਬਾਦ ਹੋ ਗਿਆ, ਇਸ ਦਾ ਮੈਨੂੰ ਗਮ ਨਹੀਂ, ਇਸ ਗੱਲ ਦਾ ਗਮ ਹੈ ਤੂੰ ਰਹਿਬਰ ਮੇਰੀ ਕਿਹੜੀ ਗੱਲ ਦਾ, ਮੈਂ ਤੇਰੇ ਪਿੱਛੇ ਚੱਲ ਕੇ ਤਬਾਹ ਹੋ ਗਿਆ, ਮੈਂ ਤੇਰੇ ਪਿੱਛੇ ਚੱਲ ਕੇ ਬਰਬਾਦ ਹੋ ਗਿਆ, ਤੂੰ ਰਹਿਬਰ ਮੇਰਾ ਕਿਹੜੀ ਗੱਲ ਦਾ, ਕਿਸ ਗੱਲ ਦਾ ਤੂੰ ਰਹਿਬਰ ਬਣਿਆ ਹੈ। कारवां के लुट जाने का गम नहीं गालिब, सवाल तो था तेरी रहबरी का। ਚਾਲੀ ਪੰਜਾਹ ਸਾਲਾਂ ਤੋਂ ਕੌਮ ਦੇ ਮੁਖੀ ਇਸ ਢੰਗ ਦੇ ਨਾਲ ਕਿ ਕਰੀਬਨ ਕਰੀਬਨ ਕੌਮ ਦੀ ਰੂਪ ਰੇਖਾ ਹੀ ਖੋ ਗਈ ਹੈ। ਆਖਿਆ ਸੀ ਕਿਸੇ ਵਕਤ ਇੱਕ ਬੁਲੰਦ ਪਾਇਆ ਸ਼ਾਇਰ ਨੇ, एक हम हैं लिया अपनी ही सूरत को बिगाड़, एक वो है जिन्हें तस्वीर बना आती है। ਇੱਕ ਤੇ ਉਹ ਨੇ ਜਿਨ੍ਹਾਂ ਨੂੰ ਤਸਵੀਰ ਵੀ ਬੜੀ ਸੋਹਣੀ ਬਣਾਉਣ ਦੀ ਜਾਚ ਆਉਂਦੀ ਹੈ, ਇੱਕ ਆਪਾਂ ਕਿ ਬਣੀ ਬਣਾਈ ਤਸਵੀਰ ਨੂੰ ਵੀ ਵਿਗਾੜ ਕੇ ਬੈਠ ਗਏ। एक हम हैं लिया अपनी ही सूरत को बिगाड़, एक वो है जिन्हें तस्वीर बना आती है। ਉਸਤਾਦ ਜ਼ੌਕ ਕਹਿੰਦੇ ਕਮਾਲ ਦੇ ਦੁਨੀਆ ਚਿੱਤਰਕਾਰ ਨੇ ਐਸੀ ਤਸਵੀਰ ਬਣਾ ਦਿੰਦੇ ਨੇ, ਜਾਨ ਪਾ ਦਿੰਦੇ ਨੇ, ਪਰ ਇੱਕ ਮੈਂ ਮੈਂ ਆਪਣੀ ਸੂਰਤ ਸ਼ਕਲ ਸੂਰਤ ਹੀ ਵਿਗਾੜ ਕੇ ਬੈਠ ਗਿਆ, ਬਣੀ ਬਣਾਈ ਤਸਵੀਰ ਹੀ ਵਿਗਾੜ ਕੇ ਬੈਠ ਗਿਆ। ਇਸ ਦੇ ਵਿੱਚ ਇੱਕ ਗੱਲ ਤੇ ਮੰਨਣੀ ਪਏਗੀ ਕਿ ਧਰਮ ਦੇ ਮੁਖੀਆਂ ਤੋਂ ਜਿਨ੍ਹਾਂ ਨੇ ਬਾਗਡੋਰ ਇਹਨਾਂ ਪੰਜਾਹ ਸੱਠ ਸਾਲਾਂ ਤੋਂ ਪਕੜੀ, ਕੋਈ ਪ੍ਰੇਰਨਾ ਨਾ ਮਿਲ ਸਕੀ। कारवां के लुट जाने का गम नहीं गालिब, सवाल तो था तेरी रहबरी का। ਜੋ ਬੱਸ ਨੂੰ, ਗੱਡੀ ਨੂੰ ਐਕਸੀਡੈਂਟ ਤੇ ਦਹਾਨੇ ਤੇ ਲੈ ਜਾਏ, ਕੋਈ ਸਿਆਣਾ ਡਰਾਈਵਰ ਨਹੀਂ ਹੈ। ਖੈਰ ਇਤਨਾ ਹੀ, ਸਤਿਗੁਰ ਨੇ ਬੜੀ ਸਿਆਣਪ ਨਾਲ ਚੁਣਾਵ ਕੀਤੇ ਨੇ। ਇੱਕ ਦਿਨ ਫਿਰ ਦੇਖਿਆ ਸ੍ਰੀ ਚੰਦ ਸੰਭਾਲ ਸਕੇਗਾ ਕਿ ਨਹੀਂ। ਕਰਤਾਰਪੁਰ ਦੀ ਗੱਲ ਹੈ, ਸਤਿਗੁਰ ਦਾ ਸਰੀਰ ਵੀ ਕਾਫੀ ਬਿਰਧ ਹੋ ਗਿਆ, ਕੰਮ ਬੜਾ ਲੰਬਾ ਹੈ, ਸਿੱਖੀ ਦੀ ਰੂਪ ਰੇਖਾ ਮੁਕੰਮਲ ਬਣਾਣੀ ਹੈ ਤੇ ਫਿਰ ਉਸ ਨੂੰ ਸਿੰਘ ਸਜਾਣਾ ਹੈ, ਲੰਬਾ ਹੈ ਕੰਮ। ਕਰਤਾਰਪੁਰ ਦੀ ਗੱਲ ਹੈ, ਸੰਗਤ ਬੜੀ ਆਈ ਹੈ ਤੇ ਸਤਿਗੁਰ ਨੇ ਸ੍ਰੀ ਚੰਦ ਨੂੰ ਬੁਲਾ ਕੇ ਕਿਹਾ, ਸੰਗਤ ਬਹੁਤ ਆਈ ਹੈ ਅੱਜ ਤੇ। ਹਾਂ ਪਾਤਸ਼ਾਹ ਗੁਰਦੇਵ ਪਿਤਾ ਬਹੁਤ ਆਈ ਹੈ।
ਸਾਡਾ ਜੀ ਕਰਦਾ ਹੈ ਲੰਗਰ ਦੇ ਨਾਲ ਨਾਲ ਇਹਨਾਂ ਨੂੰ ਮਿਠਾਈ ਛਕਾਈਏ, ਸਿਰਫ ਲੰਗਰ ਦੇ ਦਾਲ ਪ੍ਰਸ਼ਾਦਾ ਹੀ ਨਾ ਹੋਵੇ। ਸਾਡਾ ਜੀ ਕਰਦਾ ਹੈ ਅੱਜ ਇਸ ਸਾਰੀ ਸੰਗਤ ਨੂੰ ਨਾਲ ਮਿਠਾਈ ਵੀ ਛਕਾਣੀ ਹੈ। ਤੋ ਸ੍ਰੀ ਚੰਦ ਕਹਿਣ ਲੱਗਾ, ਮਹਾਰਾਜ ਇਤਨੀ ਛੇਤੀ ਇੰਤਜ਼ਾਮ ਨਹੀਂ ਹੋ ਸਕਦਾ, ਲੰਗਰ ਦਾ ਤੇ ਹੋ ਗਿਆ, ਹੁਣ ਆਪ ਅਚਨਚੇਤ ਕਹਿ ਰਹੇ ਹੋ, ਹੁਣ ਅਚਾਨਕ ਨਹੀਂ ਹੋ ਸਕਦਾ, ਇਤਨੀ ਜ਼ਿਆਦਾ ਸੰਗਤ ਅਚਾਨਕ ਮਿਠਾਈ ਦਾ ਕਿੱਥੋਂ ਇੰਤਜ਼ਾਮ, ਇਹ ਨਹੀਂ ਹੋ ਸਕਦਾ। ਸਤਿਗੁਰ ਕਹਿਣ ਲੱਗੇ, ਬੱਚਿਆ ਤੂੰ ਗੱਲ ਤੇ ਪੂਰੀ ਸੁਣ, ਇਹ ਸਾਹਮਣੇ ਬੇਰੀ ਵੇਖਦਾ ਪਿਆ ਨਾ, ਔਰ ਨਾਲ ਇੱਕ ਜੰਡ ਦਾ ਦਰਖਤ ਖੜਾ ਹੈ, ਇਸ ਜੰਡ ਦੇ ਦਰਖਤ ਦੇ ਉੱਪਰ ਤੂੰ ਚੜ੍ਹ ਜਾ, ਥੱਲੇ ਚਾਦਰਾਂ ਵਿਛਾ ਦੇ, ਇਹਨੂੰ ਜ਼ੋਰ ਦਾ ਝੂਣ, ਬੜੀ ਮਿਠਾਈ ਟਪਕੇਗੀ, ਆਪਾਂ ਸੰਗਤ ਦੇ ਚ ਵੰਡਣੀ ਹੈ, ਇਸ ਤਰ੍ਹਾਂ ਇਕੱਠੀ ਕਰ। ਪਤਾ ਸ੍ਰੀ ਚੰਦ ਨੇ ਕੀ ਆਖਿਆ, ਬਾਬਾ ਵਡੇਰੀ ਉਮਰ ਹੋ ਗਈ ਹੈ ਨਾ, ਅਨਹੋਣੀਆਂ ਗੱਲਾਂ ਕਰਨ ਲੱਗ ਪਿਆ, ਦਰਖਤਾਂ ਤੋਂ ਮਿਠਾਈ ਟਪਕਦੀ ਹੈ, ਔਰ ਦਰਖਤ ਵੀ ਜੰਡ ਦਾ, ਜਿਹਨੂੰ ਕੋਈ ਚੰਗੇ ਫੁੱਲ ਤੇ ਫਲ ਵੀ ਨਹੀਂ ਲੱਗਦੇ ਢੰਗ ਦੇ, ਉਸ ਤੋਂ ਮਿਠਾਈ ਟਪਕੇਗੀ। ਸ੍ਰੀ ਚੰਦ ਔਖਾ ਹੋ ਕੇ ਬੈਠ ਗਿਆ। ਸਤਿਗੁਰ ਨੇ ਫਿਰ ਲਖਮੀ ਦਾਸ ਨੂੰ ਆਵਾਜ਼ ਮਾਰੀ, ਦੇਖਦੇ ਹਾਂ ਕਿਧਰੇ ਤ੍ਰਿਪਤਾ ਗਿਲਾ ਨਾ ਕਰ ਦੇਵੇ, ਕਿਧਰੇ ਮੇਰੀ ਪਤਨੀ ਸੁਲੱਖਣੀ ਗਿਲਾ ਨਾ ਕਰ ਦੇਵੇ ਕਿ ਬੱਚਿਆਂ ਨੂੰ ਗੱਦੀ ਨਹੀਂ ਦਿੱਤੀ। ਇੱਥੇ ਬੱਚਿਆਂ ਦੀ ਗੱਲ ਨਹੀਂ ਹੈ, ਕਸੌਟੀ ਤੇ ਕੋਈ ਪੂਰਾ ਉਤਰਦਾ ਕਿ ਨਹੀਂ। ਲਖਮੀ ਦਾਸ ਨੇ ਵੀ ਸਾਫ਼ ਕਹਿ ਦਿੱਤਾ, ਗੁਰਦੇਵ ਪਿਤਾ ਐਵੇਂ ਮਜ਼ਾਕ ਹੈ, ਦਰਖਤਾਂ ਤੋਂ ਮਿਠਾਈ ਨਹੀਂ ਟਪਕਦੀ, ਔਰ ਦਰਖਤ ਵੀ ਜੰਡ ਦਾ। ਕਹਿੰਦੇ ਨੇ ਸਤਿਗੁਰ ਨੇ ਲਹਿਣੇ ਨੂੰ ਇਸ਼ਾਰਾ ਕੀਤਾ, ਉਹ ਇੱਕਦਮ ਦਰਖਤ ਤੇ ਚੜਨ ਲੱਗ ਪਿਆ, ਥੱਲੇ ਚਾਦਰਾਂ ਵਿਛਾ ਕੇ। ਤੇ ਸ੍ਰੀ ਚੰਦ ਕਹਿੰਦਾ ਹੈ, ਲਹਿਣਾ ਜੀ ਗੱਲ ਸੁਣੋ, ਦੁਨੀਆ ਹੱਸੇਗੀ, ਦਰਖਤਾਂ ਤੋਂ ਮਿਠਾਈ ਨਹੀਂ ਟਪਕਦੀ। ਤੇ ਭਾਈ ਲਹਿਣਾ ਜੀ ਕਹਿੰਦੇ ਨੇ, ਬਾਬਾ ਸ੍ਰੀ ਚੰਦ ਜੀ, ਮਿਠਾਈ ਟਪਕੇ ਭਾਵੇਂ ਨਾ ਟਪਕੇ, ਸਾਡਾ ਕੋਈ ਮਤਲਬ ਨਹੀਂ ਇਸ ਨਾਲ, ਅਸੀਂ ਗੁਰੂ ਦਾ ਹੁਕਮ ਮੰਨਣਾ ਹੈ, ਹੁਕਮ ਮੰਨਣਾ ਹੈ। ਹੁਕਮ ਮੰਨੀਏ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਇ। ਅਸੀਂ ਬਚਨ ਮੰਨਣਾ, ਅਸੀਂ ਹੁਕਮ ਮੰਨਣਾ, ਹੁਕਮ ਮੰਨਣ ਦੀ ਮੂਰਤੀ।
ਗੁਰਦੁਆਰੇ ਅਗਰ ਕੋਈ ਹੁਕਮ ਕਰਨ ਦੀ ਭਾਵਨਾ ਨਾਲ ਆ ਗਿਆ, ਉਹ ਹੁਕਮਰਾਨ ਆ ਗਿਆ, ਯਕੀਨ ਜਾਣੋ ਫਿੱਕਾ ਆਏਗਾ, ਫਿੱਕਾ ਚਲਾ ਜਾਏਗਾ। ਇੱਥੇ ਹੁਕਮ ਮੰਨਣਾ ਹੈ। ਇਹ ਗੱਲ ਵੱਖਰੀ ਹੈ ਕਿ ਹੁਕਮ ਕਰਨ ਦੀ ਵੀ ਮਨੁੱਖ ਦੇ ਅੰਦਰ ਬੜੀ ਪਰਬਲ ਇੱਛਾ ਹੈ ਤੇ ਬੜੀ ਭਾਰੀ ਭੁੱਖ ਹੈ, ਪਰ ਕਮ ਸੇ ਕਮ ਇਸ ਦਰ ਤੇ ਤੇ ਨਹੀਂ ਇਹ ਭੁੱਖ ਚਾਹੀਦੀ, ਇੱਥੇ ਭੁੱਖ ਨਹੀਂ ਚਾਹੀਦੀ। ਹੁਕਮ ਮੰਨੀਏ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਏ ਸੀ। ਇੱਕ ਹੋਰ ਗਾਥਾ ਵੀ ਕਹਿ ਦਿਆਂ ਨੇ ਤੇ ਪੂਰੀ ਤੌਰ ਤੇ ਸਪਸ਼ਟ ਨਹੀਂ ਹੋ ਸਕੇਗੀ। ਗੁਰੂ ਨਾਨਕ ਨੇ ਇੱਕ ਦਿਨ ਧਾਨਕ ਰੂਪ ਬਣਾਇਆ, ਡਰਾਵਣਾ, ਕੱਪੜੇ ਐਸੇ ਪਹਿਨ ਲਏ, ਪੰਜ ਸੱਤ ਨਾਲ ਕੁੱਤੇ ਪਿੱਛੇ ਲਾਏ, ਹੱਥ 'ਚ ਇੱਕ ਸੋਟਾ ਰੱਖ ਲਿਆ, ਝੋਲੇ ਦੇ 'ਚ ਪੱਥਰ ਰੱਖ ਲਏ। ਭੀੜ ਪਿੱਛੇ ਚੱਲ ਰਹੀ ਹੈ, ਇਸੇ ਭੀੜ ਦੇ ਵਿੱਚ ਲਹਿਣਾ ਜੀ ਵੀ ਨੇ। ਗੁਰੂ ਨਾਨਕ ਨੇ ਪੱਥਰ ਮਾਰਨੇ ਸ਼ੁਰੂ ਕੀਤੇ। ਜਨਮ ਸਾਖੀ ਦੀ ਕਥਾ ਹੈ। ਅੱਧੀ ਭੀੜ ਵਾਪਸ ਹੋ ਗਈ ਵੀ ਗੁਰੂ ਨਾਨਕ ਭੂਤਨੇ ਹੋ ਗਏ ਨੇ, ਬੇਤਾਲੇ ਹੋ ਗਏ ਨੇ, ਮਸਤਾਨੇ ਹੋ ਗਏ ਨੇ। ਅੱਧੀ ਭੀੜ ਵਾਪਸ ਚਲੀ ਗਈ ਜੋ ਪਿੱਛੇ ਚੱਲ ਰਹੇ ਸਨ। ਥੋੜੀ ਦੂਰ ਚੱਲ ਕੇ ਜਦ ਸਤਿਗੁਰ ਨੇ ਦੇਖਿਆ ਅਜੇ ਵੀ ਕੁਝ ਮਨੁੱਖ ਮੇਰੇ ਪਿੱਛੇ ਆ ਰਹੇ ਨੇ, ਤੋ ਹੱਥ ਦੇ ਜਿਹੜਾ ਸੋਟਾ ਸੀ ਨਾ, ਜਿਹੜੀ ਡਾਂਗ ਸੀ ਨਾ, ਉਹ ਵਾਣੀ ਸ਼ੁਰੂ ਕੀਤੀ। ਅੱਧਿਆਂ 'ਚ ਵੀ ਅੱਧੇ ਵੱਜ ਗਏ। ਵਾਕਈ ਬਾਬਾ ਮਸਤਾਨਾ ਹੋ ਗਿਆ। ਪਰ ਪਾਤਸ਼ਾਹ ਦੇਖਦੇ ਨੇ ਅਜੇ ਵੀ ਕੋਈ ਤੀਹ ਪੈਂਤੀ ਮਨੁੱਖ ਪਿੱਛੇ ਆ ਰਹੇ ਨੇ, ਆ ਰਹੇ ਨੇ। ਸਤਿਗੁਰ ਨੇ ਦੂਸਰੇ ਝੋਲੇ ਚੋਂ ਮੋਹਰਾਂ ਕੱਢੀਆਂ, ਚਾਂਦੀ ਦੀਆਂ, ਸੋਨੇ ਦੀਆਂ, ਇੰਜ ਸੁੱਟੀਆਂ। ਉਹ ਬਚੇ ਕੁਚੇ ਜਿਹੜੇ ਨਾਲ ਚੱਲ ਰਹੇ ਸਨ ਉਹਨਾਂ ਨੇ ਚੁੱਕ ਲਈਆਂ। ਮਾਰ ਖਾ ਕੇ ਤੇ ਨਾਲ ਚੱਲ ਰਹੇ ਸਨ, ਪੱਥਰ ਖਾ ਕੇ ਤੇ ਨਾਲ ਚੱਲ ਰਹੇ ਸਨ, ਪਰ ਸੋਨੇ ਦੀ ਮਾਰ ਨਾ ਸਹਾਰ ਸਕੇ, ਚਾਂਦੀ ਦੀ ਮਾਰ ਨਾ ਸਹਾਰ ਸਕੇ। ਸੋਨਾ ਚੁੱਕ ਕੇ ਵਾਪਸ ਛੋੜ ਗਏ ਗੁਰੂ ਨਾਨਕ। ਕਈ ਦੁੱਖ ਦੇ ਮਾਰੇ ਤੇ ਗੁਰੂ ਦੇ ਨਾਲ ਜੁੜੇ ਰਹਿੰਦੇ ਨੇ, ਪਰ ਸੁੱਖਾਂ ਦੀ ਮਾਰ ਐਸੀ ਪੈ ਜਾਂਦੀ ਹੈ, ਰੁਕ ਜਾਂਦੇ ਨੇ, ਹਾਂ ਮੁੜ ਜਾਂਦੇ ਨੇ। ਜਦ ਹੁਣ ਸਤਿਗੁਰ ਨੇ ਦੇਖਿਆ ਪਿੱਛੇ ਇੱਕੋ ਹੀ ਹੈ ਲਹਿਣਾ, ਬਾਕੀ ਸਭ ਵਾਪਸ ਚਲੇ ਗਏ, ਇੱਕ।
ਤੇ ਸਤਿਗੁਰੂ ਕਹਿੰਦੇ ਨੇ, ਪੁਰਖਾ ਸਾਰੇ ਚਲੇ ਗਏ, ਤੂੰ ਨਹੀਂ ਗਿਆ, ਤੂੰ ਨਹੀਂ ਮੁੜਿਆ। ਲਹਿਣਾ ਹੱਥ ਜੋੜ ਕੇ ਕਹਿੰਦਾ, ਬਾਬਾ ਸਾਰਿਆਂ ਦੇ ਆਪਣੇ ਆਪਣੇ ਘਰ ਸਨ, ਆਪਣੇ ਘਰਾਂ ਨੂੰ ਚਲੇ ਗਏ, ਤੇ ਮੈਂ ਨਿਥਾਵਾਂ ਕਿੱਥੇ ਜਾਵਾਂ? ਤੁਹਾਡੇ ਚਰਨ ਹੀ ਮੇਰਾ ਘਰ ਨੇ, ਮੈਂ ਕਿੱਥੇ ਜਾਵਾਂ? ਤੇਰਾ ਘਰ ਮੇਰਾ ਘਰ ਹੈ, ਤੇਰੇ ਚਰਨ ਮੇਰਾ ਸਥਾਨ ਹੈ, ਮੈਂ ਕਿੱਥੇ ਜਾਵਾਂ? ਅਦ ਕੀ ਫਿਰ ਗੁਰੂ ਨਾਨਕ ਨੇ ਗਲਵਕੜੀ ਚ ਲਿਆ, ਤੂੰ ਨਿਥਾਵਾਂ ਨਹੀਂ, ਮੈਂ ਨਿਥਾਵਾਂ। ਮੈਂ ਲੱਭ ਰਿਹਾ ਸੀ ਆਪਣਾ ਟਿਕਾਣਾ। ਦੁਨੀਆ ਦੇਖੇਗੀ ਕਿ ਮੈਂ ਤੇਰੀ ਪਰਕਰਮਾ ਕਰਾਂਗਾ ਔਰ ਮੇਰਾ ਮਸਤਕ ਤੇਰੇ ਕਦਮਾਂ ਤੇ ਹੋਵੇਗਾ। ਲਹਿਣੇ ਦੀ ਫੇਰਾਇਨ ਨਾਨਕਾ ਦੋਹੀ ਖੱਟੀਐ। ਦੁਨੀਆ ਦੇਖ ਕੇ ਦੰਗ ਰਹਿ ਗਈ ਹੈ। ਕੱਲ ਤੱਕ ਤੇ ਲਹਿਣਾ ਗੁਰੂ ਨਾਨਕ ਦੀ ਪਰਕਰਮਾ ਕਰਦਾ ਸੀ, ਅੱਜ ਗੁਰੂ ਨਾਨਕ ਪਰਕਰਮਾ ਪਏ ਕਰਦੇ ਨੇ। ਕੱਲ ਤੱਕ ਤੇ ਲਹਿਣਾ ਮੱਥਾ ਟੇਕਦਾ ਸੀ, ਅੱਜ ਗੁਰੂ ਨਾਨਕ ਨੇ ਆਪਣਾ ਮਸਤਕ ਰੱਖ ਦਿੱਤਾ ਹੈ, ਕਿਉਂਕਿ ਉਹ ਜਿਹੜੀ ਜੋਤ ਸੀ ਉਹ ਲਹਿਣੇ ਦੇ ਅੰਦਰ ਬਿਰਾਜਮਾਨ ਹੋ ਗਈ। ਬਾਬਾ ਮੜੀ ਨਾ ਗੋਰ ਗੁਰੂ ਅੰਗਦ ਕੇ ਹੀਏ ਮਾਹਿ, ਪੁਨ ਸਤ ਸੰਗਤ ਔਰ ਨਿਸ ਦਿਨ ਬਸਬੋ ਮੈਂ ਕਰੂੰ। ਸਰੀਰ ਦਾ ਨਾਂ ਨਾਨਕ ਸੀ, ਜੋਤ ਦਾ ਨਾਂ ਗੁਰੂ ਸੀ, ਗੁਰੂ ਨਾਨਕ। ਜੋਤ ਨੂੰ ਇੱਕ ਪਾਸੇ ਕਰ ਦੋ, ਗੁਸਤਾਖੀ ਮਾਫ, ਨਾਨਕ। ਉਹ ਜੋਤ ਲਹਿਣੇ ਦੇ ਅੰਦਰ ਟਿਕ ਗਈ, ਗੁਰੂ ਅੰਗਦ। ਸਰੀਰ ਦਾ ਨਾਂ ਅੰਗਦ ਹੈ, ਲਹਿਣਾ ਹੈ। ਜੋਤ ਦਾ ਨਾਂ ਗੁਰੂ ਹੈ, ਗੁਰੂ ਅੰਗਦ। ਇਸ ਤਰ੍ਹਾਂ ਇਹ ਜੋਤ ਟਿਕਾਣੇ ਬਦਲਦੀ ਰਹੀ, ਘਰ ਬਦਲਦੀ ਰਹੀ, ਤੇ ਘਰ ਨੂੰ ਹੀ ਅਰਬੀ ਦੇ ਵਿੱਚ ਕਹਿੰਦੇ ਨੇ ਮਹੱਲ। ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ, ਘਰ, ਅਸਥਾਨ, ਟਿਕਾਣੇ। ਇਹ ਜੋਤ ਬਦਲਦੀ ਰਹੀ। ਹੁਕਮ ਮੰਨਣ ਦਾ ਰੰਗ ਭਰਿਆ ਉਸ ਖਾਕੇ ਦੇ ਵਿੱਚ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ, ਬਿਰਧ ਬਾਬਾ ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਆਪ ਦੀ ਦੇਣ, ਆਪ ਨੇ ਵਰਨ ਵੰਡ ਦੀ ਪ੍ਰਥਾ ਖਤਮ ਕਰ ਦਿੱਤੀ ਔਰ ਕਹਿ ਦਿੱਤਾ, ਪਹਿਲੇ ਪੰਗਤ ਪਾਛੇ ਸੰਗਤ। ਜੋ ਇਕੱਠੇ ਬੈਠ ਕੇ ਰੋਟੀ ਨਹੀਂ ਖਾ ਸਕਦੇ, ਮੁਸ਼ਕਿਲ ਹੈ ਉਹ ਬੇਟੀ ਦੀ ਸਾਂਝ ਬਣਾ ਸਕਣ। ਮੈਂ ਰੋਟੀ ਬੇਟੀ ਦੀ ਸਾਂਝ ਬਣਾਣੀ ਹੈ, ਮੈਂ ਜ਼ਾਤ ਪਾਤ ਨੂੰ ਖਤਮ ਕਰਨਾ ਹੈ। ਜ਼ਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਉਪਜੇ ਬਹੁਤ ਬਿਕਾਰਾ। ਜ਼ਾਤ ਪਾਤ ਨੂੰ ਮੰਨਣ ਵਾਲਾ ਕਮ ਸੇ ਕਮ ਕੁਝ ਹੋਰ ਹੋਵੇ ਤੇ ਹੋਵੇ, ਸਿੱਖ ਨਹੀਂ ਹੈ। ਇਤਨੀ ਮੈਂ ਅਰਜ਼ ਕਰਦੇ ਹਾਂ। ਉਹ ਦੂਜੇ ਸਿੱਖ ਨਾਲ ਜ਼ਾਤ ਕਰਕੇ ਰਿਸ਼ਤਾ ਜੋੜੇ ਤੇ ਇਸ ਦਾ ਮਤਲਬ ਹੈ ਤੂੰ ਸਿੱਖ ਨਾਲ ਰਿਸ਼ਤਾ ਨਹੀਂ ਜੋੜ ਰਿਹਾ, ਜ਼ਾਤ ਨਾਲ ਜੋੜ ਰਿਹਾ।
ਕਹਿੰਦੇ ਨੇ ਤਿੰਨ ਰਿਸ਼ਤੇ ਹੁੰਦੇ ਨੇ, ਨਾਨਕਿਆਂ ਦੇ, ਦਾਦਕਿਆਂ ਦੇ, ਸਹੁਰਿਆਂ ਦੇ। ਇਹ ਖੂਨ ਦੇ ਰਿਸ਼ਤੇ। ਤੇ ਸਿੱਖੀ ਦਾ ਰਿਸ਼ਤਾ ਤੇ ਵਿਚਾਰ ਦਾ ਰਿਸ਼ਤਾ, ਸਿੱਖੀ ਸਿੱਖਿਆ ਗੁਰੂ ਵਿਚਾਰ। ਭਾਈ ਗੁਰਦਾਸ ਕਹਿੰਦੇ ਨੇ ਮੈਂ ਇਹ ਤਿੰਨੇ ਰਿਸ਼ਤੇ ਸਿੱਖੀ ਦੇ ਰਿਸ਼ਤੇ ਤੋਂ ਕੁਰਬਾਨ ਕਰਦਾ, ਨਾਨਕਿਆਂ ਦੇ, ਦਾਦਕਿਆਂ ਦੇ, ਸਹੁਰਿਆਂ ਦੇ। ਬੜਾ ਕੀਮਤੀ ਸਵਈਆ ਭਾਈ ਜੀ ਦਾ। ਨਹੀਂ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ, ਸਜਨ ਕੁਟੰਬ ਸੁਤ ਬਾਂਧਉ ਨਾ ਭਰਾਤਾ ਹੈ। ਦਾਦਕਿਆਂ ਦਾ ਰਿਸ਼ਤਾ, ਪਿਤਾ, ਪਿਤਾ ਦਾ ਪਿਤਾ ਦਾਦਾ, ਫਿਰ ਉਸ ਦਾ ਪਿਤਾ ਪਰਦਾਦਾ। ਨਹੀਂ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ, ਸਜਨ ਕੁਟੰਬ ਸੁਤ ਬਾਂਧਉ ਨਾ ਭਰਾਤਾ ਹੈ। ਨਹੀਂ ਨਨਸਾਰ ਮਾਤਾ ਪਰਮਾਤਾ ਪ੍ਰਿਦ ਮਾਤਾ, ਮਾਮੀ ਮਾਮੂ ਮਾਸੀ ਮੌਸਾ ਬਿਬਦ ਵਿਖਿਆਤਾ ਹੈ। ਇੱਕ ਰਿਸ਼ਤਾ ਦਾਦਕਿਆਂ ਦਾ ਪਿਤਾ ਤੋਂ ਚੱਲਦਾ ਹੈ, ਨਾਨਕਿਆਂ ਦਾ ਮਾਂ ਤੋਂ ਚੱਲਦਾ ਹੈ। ਮਾਂ, ਮਾਂ ਦੀ ਮਾਂ, ਨਾਨੀ, ਫਿਰ ਉਸ ਦੀ ਮਾਂ ਪਰਨਾਨੀ, ਮਾਮੇ ਮਾਮੀਆਂ ਇਤਿਆਦਿ। ਨਹੀਂ ਨਨਸਾਰ ਮਾਤਾ ਪਰਮਾਤਾ ਬ੍ਰਿਧ ਮਾਤਾ, ਮਾਮੀ ਮਾਮੂ ਮਾਸੀ ਮੌਸਾ ਬਿਬਦ ਵਿਖਿਆਤਾ ਹੈ। ਨਹੀਂ ਸਸੁਰਾਰ ਸਾਸ ਸਸੁਰ ਸਾਰੋ ਓ ਸਾਰੀ, ਨਹੀਂ ਬ੍ਰਿਤੀਸਰ ਜਾਚਕ ਓ ਨਾ ਦਾਤਾ ਹੈ। ਅਸਨ ਬਸਨ ਧਨ ਧਾਮ ਕਾਹੂ ਮੈਂ ਨਾ ਦੇਖਿਓ, ਜੈਸੇ ਗੁਰਸਿੱਖ ਸਾਧ ਸੰਗਤ ਕੋ ਨਾਤਾ ਹੈ। ਇਸ ਸੰਗਤ ਦੇ ਜੋ ਗੁਰੂ ਨਾਲ ਜੁੜਿਆ ਹੋਇਆ ਗੁਰੂ ਕਾ ਸਿੱਖ ਹੈ, ਭਾਈ ਸਾਹਿਬ ਕਹਿੰਦੇ ਨੇ ਮੈਂ ਉਸ ਰਿਸ਼ਤੇ ਤੋਂ ਇਹ ਤਿੰਨੇ ਰਿਸ਼ਤੇ ਕੁਰਬਾਨ ਕਰਦਾ, ਦਾਦਕਿਆਂ ਦੇ, ਨਾਨਕਿਆਂ ਦੇ, ਸਹੁਰਿਆਂ ਦੇ। ਇਹ ਰਿਸ਼ਤਾ ਕੀ ਹੁੰਦਾ? ਸਿੱਖੀ ਦਾ ਰਿਸ਼ਤਾ ਮਹਾਨ। ਗੁਰੂ ਅਮਰਦਾਸ ਜੀ ਮਹਾਰਾਜ ਨੇ ਕਹਿ ਦਿੱਤਾ, ਪਹਿਲੇ ਪੰਗਤ ਪਾਛੇ ਸੰਗਤ। ਜ਼ਾਤ ਪਾਤ ਨੂੰ ਹਟਾਇਆ, ਵਰਨ ਵੰਡ ਨੂੰ ਹਟਾਇਆ। ਪਰਦੇ ਦੀ ਬੜੀ ਭਾਰੀ ਪ੍ਰਥਾ ਸੀ ਭਾਰਤ ਵਿੱਚ ਮੁਗਲਾਂ ਕਰਕੇ, ਇਸ ਪ੍ਰਥਾ ਨੂੰ ਵੀ ਹਟਾ ਦਿੱਤਾ। ਆਖਿਆ ਕੋਈ ਘੁੰਡ ਕਰਕੇ ਬੀਬੀ ਆਈ ਸੰਗਤ ਦੇ ਵਿੱਚ, ਉਹ ਸਤਸੰਗ ਦਾ ਸਰਾਪ ਜੋ ਹੈ ਪ੍ਰਾਪਤ ਕਰੇਗੀ। ਕਬੀਰ ਵੀ ਰੋਕਦੇ ਨੇ, ਮੁਗਲਾਂ ਨੇ ਬੁਰਕਾ ਦਿੱਤਾ ਔਰ ਤਮਾਮ ਮਿਡਲ ਈਸਟ ਦੇ ਵਿੱਚ, ਅਰਬ ਤੇ ਫਿਰ ਈਰਾਨ, ਅਫਗਾਨਿਸਤਾਨ, ਤੁਹਾਨੂੰ ਔਰਤ ਬੁਰਕੇ ਦੇ ਵਿੱਚ ਮਿਲੇਗੀ। ਪਰਦਾ, ਔਰ ਬੜਾ ਗਹਿਰਾ ਪਰਦਾ, ਔਰ ਕਿਧਰੇ ਕਿਧਰੇ ਜਬਰਨ। ਹੋਰ ਤੇ ਛੱਡੋ, ਮੁਸਲਮਾਨਾਂ ਦੇ ਵਿੱਚ ਜੋ ਆਪਣੇ ਆਪ ਨੂੰ ਬੜੇ ਸੂਝਵਾਨ ਤੇ ਦਾਰਸ਼ਨਿਕ ਮੰਨਦੇ ਨੇ, ਗਜ਼ਬ ਦੀ ਗੱਲ ਉਹ ਵੀ ਪਰਦੇ ਦੀ ਹਿਮਾਇਤ ਕਰਦੇ ਨੇ। ਜੋ ਉੱਚੀਆਂ ਉੱਚੀਆਂ ਪੋਸਟਾਂ ਤੇ ਨੇ, ਬੜੇ ਸਿਆਣੇ ਨੇ। ਇਲਾਹਾਬਾਦ ਹਾਈ ਕੋਰਟ ਦਾ ਮਹਾਨ ਮੁਦੱਬਰ ਨਿਆਇਧੀਸ਼ ਅਕਬਰ ਅਲਾਹਾਬਾਦੀ, ਇਹ ਸ਼ਾਇਰ ਵੀ ਸੀ ਬੜਾ ਵੱਡਾ। ਇਹ ਕਹਿੰਦਾ ਹੈ, ਬੇਪਰਦਾ ਆਜ ਜੋ ਨਜ਼ਰ ਆਈ ਚੰਦ ਬੀਬੀਆਂ, ਅਕਬਰ ਜ਼ਮੀਂ ਮੇ ਗੈਰਤ ਕੌਮੀ ਸੇ ਗੜ ਗਿਆ। ਕਹਿੰਦਾ ਮੈਨੂੰ ਬਹੁਤ ਦੁੱਖ ਹੋਇਆ, ਮੁਸਲਿਮ ਬੀਬੀਆਂ ਤੇ ਬੇਪਰਦ, ਬੁਰਕਾ ਨਹੀਂ ਹੈ, ਹੱਦ ਹੋ ਗਈ। ਨਿਆਇਧੀਸ਼ ਇਲਾਹਾਬਾਦ ਹਾਈ ਕੋਰਟ ਦਾ, ਪੜ੍ਹਾ ਲਿਖਾ, ਸਿਆਣਾ, ਸੂਝਵਾਨ ਤੇ ਫਿਰ ਸ਼ਾਇਰ, ਸਾਹਿਤਕਾਰ। ਬੇਪਰਦਾ ਆਜ ਜੋ ਨਜ਼ਰ ਆਈ ਚੰਦ ਬੀਬੀਆਂ, ਅਕਬਰ ਜ਼ਮੀਂ ਮੇਂ ਗੈਰਤ ਕੌਮੀ ਸੇ ਗੜ ਗਿਆ। ਮੈਂਨੇ ਕਹਾ ਕਿ ਆਪਕਾ ਪਰਦਾ ਵੋ ਕਿਆ ਹੁਆ, ਕਹਿਨੇ ਲਗੀ ਕਿ ਅਕਲ ਪੇ ਮਰਦੋਂ ਕੀ ਪੜ ਗਿਆ। ਅਕਬਰ ਇਲਾਹਾਬਾਦੀ ਇੰਨੀ ਵੱਡੀ ਹਿਮਾਇਤ ਕਰਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਫਰਮਾਨ, ਰਹੋ ਰਹੋਰੀ ਬਹੁਰੀਆ ਘੂੰਘਟ ਜਿਨ ਕਾਢੇ, ਅੰਧ ਕੀ ਬਾਰ ਲਹੇਗੀ ਨਾ ਆਂਡੇ। ਘੂੰਘਟ ਤੇਰੋ ਤੋਂ ਉੱਪਰ ਸਾਚੇ, ਹਰ ਗੁਣ ਗਾਏ ਕੁਦੇ ਅਰ ਨਾਚੇ। ਸੱਚ ਦਾ ਘੁੰਡ ਅੱਖਾਂ ਦੇ ਵਿੱਚ ਚਾਹੀਦਾ ਹੈ, ਸ਼ਰਮ ਹਯਾ ਦਾ ਘੁੰਡ ਚਿਹਰੇ ਤੇ ਚਾਹੀਦਾ ਹੈ, ਕੱਪੜੇ ਦਾ ਨਹੀਂ। ਫੈਸਲਾ ਗੁਰੂ ਗ੍ਰੰਥ ਸਾਹਿਬ ਦਾ। ਕਹਿੰਦੇ ਨੇ ਇਸਲਾਮ ਨੇ ਬੜਾ ਵੱਡਾ ਪਰਦਾ ਦੇ ਦਿੱਤਾ, ਔਰਤ ਨੂੰ ਵਸਤੂ ਸਮਝ ਕੇ ਐਨ ਢੱਕ ਦਿੱਤਾ। ਈਸਾਈਅਤ ਨੇ ਬਿਲਕੁਲ ਨਗਨਤਾ ਦੇ ਦਿੱਤੀ, ਨਗਨਤਾ, ਨੰਗੇਜ। ਦਰਮਿਆਨਾ ਜੋ ਹੈ ਢੰਗ ਚੁਣਿਆ ਗੁਰਮਤ ਨੇ। ਇਤਨਾ ਪਰਦਾ ਵੀ ਨਹੀਂ ਕਿ ਇਸਤਰੀ ਵਸਤੂ ਪ੍ਰਤੀਤ ਹੋਵੇ, ਔਰ ਇਤਨੀ ਨਗਨਤਾ ਵੀ ਨਹੀਂ ਕਿ ਸ਼ਰਮ ਹਯਾ ਜੋ ਹੈ ਕੋਠੇ ਤੇ ਚੜ੍ਹ ਜਾਏ ਔਰ ਬੇਸ਼ਰਮੀ ਦੀ ਪ੍ਰਦਰਸ਼ਨੀ ਹੋਏ।